ਸਤਿ ਸ਼੍ਰੀ ਅਕਾਲ ਜੀ, bhullar TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੌਰਾਨ ਤੁਹਾਨੂੰ ਪਾਣੀ ਵਾਲੀ ਚੱਕੀ ਦਿਖਾਉਂਦੇ ਆ। ਜੀ ਹਾਂ, ਤੁਸੀਂ ਬਹੁਤ ਆਟਾ ਪੀਹਣ ਵਾਲੀਆਂ ਚੱਕੀਆਂ ਦੇਖੀਆਂ ਹੋਣੀਆਂ, ਪਰ ਪਾਣੀ ਵਾਲੀ ਚੱਕੀ ਜਿਹੜੀ ਹੈ ਤੁਸੀਂ ਉਹ ਪਹਿਲੀ ਵਾਰ ਦੇਖੋਗੇ। ਆ ਜਿਹੜੀ ਜਗ੍ਹਾ ਹੈ ਜਿੱਥੇ ਮੈਂ ਖੜੀ ਹਾਂ, ਇਹ ਦੱਸਦੇ ਆ ਕਿ 300-400 ਸਾਲ ਜਾਂ ਇਸ ਤੋਂ ਵੀ ਜ਼ਿਆਦਾ ਸਾਲ ਪੁਰਾਣੀ ਹੈ। ਅੰਗਰੇਜ਼ਾਂ ਤੋਂ ਵੀ ਪਹਿਲਾਂ ਵੇਲੇ ਦੀ ਇਹ ਚੱਕੀ ਹੈ। ਪਹਿਲਾਂ ਕੀ ਹੁੰਦਾ ਸੀ ਕਿ ਸਾਧਨ ਨਹੀਂ ਹੁੰਦੇ ਸੀ ਜਿਹੜੇ ਲੋਕਾਂ ਕੋਲ। ਹੁਣ ਤਾਂ ਚਲੋ ਕਹਿ ਸਕਦੇ ਵੀ ਇੰਜਨ ਦੇ ਸਹਾਰੇ ਨਾਲ ਆਟਾ ਜਿਹੜਾ ਉਹ ਪੀਹ ਲੈਂਦੇ ਆ, ਪਰ ਉਦੋਂ ਅਜਿਹਾ ਕੁਝ ਵੀ ਨਹੀਂ ਸੀਗਾ। ਤਾਂ ਲੋਕ ਪਾਣੀ ਨੂੰ ਕਿਵੇਂ ਜਿਹੜਾ ਇਹ ਵਰਤਦੇ ਸੀ, ਉਹ ਤੁਹਾਨੂੰ ਵਿਖਾਵਾਂਗੇ। ਪਾਣੀ ਦੀ ਮਦਦ ਨਾਲ ਕਿਵੇਂ ਆਟਾ ਪੀਹਿਆ ਜਾਂਦਾ, ਉਹ ਵਿਖਾਉਂਦੇ ਆ ਜੀ। ਇੱਧਰ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਚੱਕੀ ਬਣੀ ਹੋਈ ਹੈ ਔਰ ਆਹ ਪਾਣੀ ਹੈ ਜਿਹੜਾ, ਇਹ ਨਾਲ ਇੱਕ ਨਹਿਰ ਵਗਦੀ ਹੈ, ਉਹਦੇ ਚੋਂ ਆਉਂਦਾ ਸੂਆ ਹੈ ਤੇ ਆਹ ਇਹਨਾਂ ਨੇ ਕੰਟਰੋਲਰ ਲਾਏ ਹੋਏ ਨੇ। ਜੇ ਚੱਕੀ ਬੰਦ ਕਰਨੀ ਹੋਵੇ ਤਾਂ ਇਹਨਾਂ ਨੂੰ ਬਈ ਬੰਦ ਕਰ ਦਿੱਤਾ ਜਾਂਦਾ ਹੈ?
ਸੁੱਟ ਦਿੰਦਾ, ਇਹਨੂੰ ਸੁੱਟ ਦੇਈਦਾ ਤੇ ਬੰਦ ਹੋ ਜਾਂਦੀ ਹੈ ਜੀ ਚੱਕੀ।
ਅੱਛਾ, ਤੇ ਜੇ ਮਤਲਬ ਚੱਕੀ ਚਾਲੂ ਕਰਨੀ ਹੋਵੇ?
ਚੱਕੀ ਚਾਲੂ ਆ ਜੀ, ਇਹ ਤੁਹਾਨੂੰ ਚੁੱਕ ਕੇ ਦਿਖਾਲਦੇ ਆ।
ਅੱਛਾ,
ਆਹ ਵੇਖੋ, ਇਦਾਂ ਕਰ ਦਈਏ ਤੇ ਚੱਕੀ ਬੰਦ ਹੋ ਜਾਂਦੀ। ਬੰਦ ਹੋ ਗਈ ਹੈ ਚੱਕੀ।
ਅੱਛਾ, ਇਹ ਬੰਦ ਹੋ ਗਈ।
ਇਹਨੂੰ ਅਸੀਂ ਤਾਂਹ ਚੁੱਕਾਂਗੇ ਤੇ ਚੱਕੀ ਚੱਲ ਪਊਗੀ।
ਅੱਛਾ, ਤੇ ਇਹ ਪਾਣੀ ਫਿਰ ਕਿੱਧਰ ਨੂੰ ਜਾਊਗਾ ਜਿਹੜਾ ਆਉਂਦਾ ਹੈ?
ਇਹ ਉੱਪਰਲੀ ਸਾਈਡ ਤੇ ਰੱਖਿਆ ਹੁੰਦਾ ਇੱਕ ਵੇਸਟ ਜਿਹਾ ਉੱਪਰਲੇ ਚ। ਪਰਲੀਆਂ ਵੀ ਚੱਕੀਆਂ ਚੱਲਣ ਡੀਆਂ, ਇੱਕ ਬੰਦ ਕਰਤੀਆਂ, ਆਹ ਦੋਵੇਂ ਚੱਲਣ ਡੀਆਂ।
ਕਿੰਨੀਆਂ ਚੱਕੀਆਂ ਨੇ ਇੱਥੇ? ਤਿੰਨ?
ਇਹ ਚਾਰ ਹੀ ਤੇ ਹੁਣ ਤਿੰਨ ਚੱਲਦੀਆਂ ਵਾ, ਚੌਥੀ ਜਿਹੜੀ ਬਣਾਵਾਂਗੇ ਅਗਲੀ ਵਾਰੀ ਬਣਾਵਾਂਗੇ।
ਅੱਛਾ, ਤੇ ਜੇ ਤੁਸੀਂ ਇਹ ਸਾਰੀਆਂ ਬੰਦ ਕਰਦੇ ਹੋ, ਜਿਵੇਂ ਰਾਤ ਨੂੰ ਬੰਦ ਕਰਕੇ ਜਾਂਦੇ ਹੋਵੋਗੇ, ਤੇ ਪਾਣੀ ਤਾਂ ਨਹਿਰ ਚੋਂ ਆਈ ਜਾਂਦਾ ਰਹਿੰਦਾ ਕਿ ਉੱਥੋਂ ਬੰਦ ਕਰਦੇ ਹੋ?
ਨਹੀਂ, ਪਿੱਛੇ ਵੀ ਜੁਗਾੜ ਲਾਇਆ ਵਾ, ਉੱਥੇ ਫੱਟੇ ਜੇ ਪਾ ਦੇਈਦੇ, ਫਿਰ ਬੰਦ ਹੋ ਜਾਂਦੀ ਨਹਿਰ ਬਿਲਕੁਲ।
ਅੱਛਾ, ਪਿੱਛੋਂ ਹੀ ਪਾਣੀ ਬੰਦ ਕਰ ਦਿੰਦੇ ਹੋ। ਤੇ ਜੇ ਇਹਦਾ ਬਈ ਸੂਆ ਇੱਕ, ਜੇ ਨਹਿਰ ਦੇ ਵਿੱਚ ਵੀ ਚੱਕੀਆਂ ਲਾਈਆਂ ਹੋਣ ਤੇ ਫਿਰ ਤਾਂ ਬਹੁਤ ਸਪੀਡ ਨਾਲ ਜਿਹੜੀ ਚੱਕੀ ਚੱਲੇ।
ਹਾਂਜੀ ਹਾਂਜੀ, ਫਿਰ ਤੇ ਬੜੀ ਸਪੀਡ ਹੋ ਜਿੰਨਾ ਪਾਣੀ ਵੱਧ ਮਿਲੇ ਉਹਨਾਂ ਨੂੰ ਉਨੀਆਂ ਵੱਧ ਤੇਜ਼ ਸਪੀਡ ਹੋ ਸਕਦੀ ਹੈ ਜੀ ਚੱਕੀਆਂ ਦੀ।
ਅੱਛਾ, ਇਹਦੇ ਨਾਲ ਕਿੰਨਾ ਕੁ ਮਤਲਬ ਤੁਸੀਂ ਇੱਕ ਚੱਕੀ ਨਾਲ ਸ਼ਾਮ ਤੱਕ ਕਿੰਨਾ ਆਟਾ ਪੀਹ ਦਿੰਦੇ ਹੋ?
3 ਕੁਇੰਟਲ ਚੱਕੀ ਘੱਟ ਪੀਹ ਦਿੰਦੀ ਹੈ ਇੱਕ ਦਿਹਾੜੀ ਦਾ।
3 ਕੁਆਟਲ ਸ਼ਾਮ ਤੱਕ ਪੀਹ ਦਿੰਦੇ ਹੋ?
ਪੀਹ ਦਿੰਦੀ ਹੈ, ਇੱਕ ਚੱਕੀ ਪੀਹ ਦਿੰਦੀ ਹੈ।
ਇੱਕ ਚੱਕੀ ਪੀਹ ਦਿੰਦੇ, ਤੁਹਾਡੇ ਕੋਲ ਚਾਰ ਹੈ।
ਹਾਂਜੀ, ਨਹੀਂ ਤਿੰਨ ਚੱਲਦੀਆਂ, ਇੱਕ ਅਜੇ ਬਣਾਉਣ ਵਾਲੀ ਆ ਥੋੜੀ ਜਿਹੀ, ਉਦੋਂ ਦੀ ਖਰਾਬ ਹੋਈ ਹੈ।
ਅੱਛਾ ਅੱਛਾ, ਠੀਕ ਹੈ ਬਾਈ। ਮਾੜਾ ਜਿਹਾ ਅੰਦਰ ਵੀ ਆਪਾਂ ਤੁਹਾਨੂੰ ਪ੍ਰੋਸੈਸ ਸਮਝਾਵਾਂਗੇ। ਪਹਿਲਾਂ ਇੱਥੋਂ ਬਾਰੇ ਦੱਸ ਦਿੰਦੇ ਆ ਕਿ ਆਹ ਫੱਟੇ ਲਾਏ ਹੋਏ ਆ। ਹਾਂ, ਚਲਾ ਦਿਓ ਬਈ, ਤੁਸੀਂ ਤੁਹਾਡਾ ਕੰਮ ਹੈ, ਚਲਾ ਲਓ। ਇੱਥੇ ਫੱਟੇ ਲਾਏ ਹੋਏ ਆ। ਇਹਦੇ ਤੋਂ ਪਹਿਲਾਂ ਵੀ ਨਹਿਰ ਦੇ ਵਿੱਚੋਂ ਇਹ ਸੂਆ ਹੈ ਜਿਹੜਾ ਉਹ ਨਿਕਲਿਆ। ਇਦੋਂ ਅੱਗੇ ਉਹਦੀ ਚੱਕੀ ਬਣਾਈ ਹੋਈ ਹੈ। ਪਿੱਛੇ ਜਦੋਂ ਸ਼ਾਮ ਨੂੰ ਇਹਨਾਂ ਨੇ ਜਮਾਂ ਕੰਮ ਬੰਦ ਕਰਨਾ ਹੁੰਦਾ ਤਾਂ ਉੱਥੋਂ ਫੱਟੇ ਆ ਜਿਹੜੇ ਬੰਦ ਕਰ ਦਿੰਦੇ ਆ, ਯਾਨੀ ਕਿ ਨਹਿਰ ਤੋਂ ਹੀ ਪਾਣੀ ਦਾ ਕਨੈਕਸ਼ਨ ਬੰਦ ਕਰ ਦਿੰਦੇ ਆ। ਜਦੋਂ ਇਹਨਾਂ ਨੇ ਚੱਕੀ ਚਲਾਉਣੀ ਹੁੰਦੀ ਹੈ ਤਾਂ ਫੱਟੇ ਆ ਜਿਹੜੇ ਉਹ ਚੱਕ ਦਿੰਦੇ ਆ ਤੇ ਪਾਣੀ ਅੰਦਰ ਜਾਈ ਜਾਂਦਾ। ਪਾਣੀ ਦੇ ਥੱਲੇ ਹੀ, ਚੱਕੀਆਂ ਦੇ ਥੱਲੇ ਇੱਕ ਗੋਲ ਸਰਕਲ ਪੱਖੇ ਵਾਂਗੂ ਬਣਿਆ ਹੋਇਆ, ਜਿਹੜਾ ਕਿ ਪਾਣੀ ਦੇ ਪ੍ਰੈਸ਼ਰ ਨਾਲ ਘੁੰਮਦਾ ਤੇ ਅੰਦਰ ਚੱਕੀ ਹੈ ਜਿਹੜੀ ਉਹ ਪੂਰੀ ਸਪੀਡ ਦੇ ਨਾਲ ਚੱਲਦੀ ਹੈ। ਆਜੋ ਤੁਹਾਨੂੰ ਅੰਦਰ ਉਹ ਚੱਕੀ ਵੀ ਵਿਖਾ ਦਿੰਦੇ ਆ। ਇਹ ਕਿਵੇਂ ਦਾਣੇ ਪਾਉਣ ਵਾਸਤੇ ਆ ਤੁਸੀਂ, ਮੈਂ ਵੇਖਿਆ ਵੀ ਕੰਟਰੋਲਰ ਜਿਹਾ ਲਾਇਆ ਹੋਇਆ, ਵੀ ਇੰਨੇ ਇੰਨੇ ਹੀ ਪੈਂਦੇ?
ਇੱਥੋਂ ਜੀ ਦਾਣੇ ਪਾ ਦੇਈਦੇ ਆ ਸਿੱਧੇ ਡਾਇਰੈਕਟ, ਤੇ ਇੱਧਰੋਂ ਜਿਹੜਾ ਵਾ ਜਿਹੜੇ ਦੋ ਚੀਜ਼ਾਂ ਲਾਈਆਂ, ਇਹ ਘੱਟ ਦਾਣੇ ਡਿੱਗਣ ਨੂੰ ਆ, ਮੋਟਾ ਆਟਾ ਕਰਨ ਨੂੰ, ਬਰੀਕ ਆਟਾ ਕਰਨ ਨੂੰ। ਆਹ ਥੱਲੇ ਜਿਹੜਾ ਦੇਸੀ ਜੁਗਾੜ ਲਾਇਆ, ਇਹਦਾ ਕਾਰਨ ਜਿਹੜਾ ਝਟਕਾ ਵੱਜਦਾ ਤੇ ਦਾਣੇ ਜਿਹੜੇ ਡਿੱਗਦੇ ਆ। ਇਹਦੇ ਥੱਲੇ ਇੱਕ ਛੋਟੀ ਜਿਹੀ ਚੁਬਕ ਲਾਈ ਹੁੰਦੀ ਆ, ਜਿਹਦਾ ਕਾਰਨ ਜੋ ਕੋਈ ਲੋਹੇ ਦੀ ਕੰਕਰ ਆ ਜਾਂਦੀ ਤੇ ਉਹਨੂੰ ਜਿਹੜੀ ਆ ਟੱਚ ਕਰਕੇ ਜਿਹੜੀ ਗਾਂਹ ਨਹੀਂ ਜਾਣ ਦਿੰਦੀ। ਤੇ ਜਿਹੜੀ ਇਹ ਪੱਥਰ ਆ ਪੁਰਾਣਾ ਅੰਗਰੇਜ਼ਾਂ ਦੇ ਟਾਈਮ ਦਾ ਹੀ ਆ ਜੀ, ਹੁਣ ਇਹ ਪੱਥਰ ਨਹੀਂ ਮਿਲਦੇ।
ਅੱਛਾ ਅੱਛਾ,
ਇਹ ਖੁਰਦਾ ਨਹੀਂ ਆ ਪੱਥਰ, ਭਾਵੇਂ ਇਹਨੂੰ 100 ਉਦੋਂ ਦਾ ਚੱਲਣ ਡਿਆ ਵਾ, ਅਸੀਂ ਨਵਾਂ ਨਹੀਂ ਲਿਆਂਦਾ, ਨਾ ਨਵੇਂ ਮਿਲਦੇ ਆ।
ਮਤਲਬ ਇੰਨੇ ਸਾਲ ਪੁਰਾਣਾ ਪੱਥਰ ਉਹੀ ਚੱਲੀ ਜਾਂਦਾ।
ਹਾਂਜੀ, ਉਹ ਚੱਲਣ ਡਿਆ ਵਾ ਬਿਲਕੁਲ, ਇਹਨੂੰ ਅਜੇ ਕੁਝ ਨਹੀਂ ਹੋਣਾ, 100 200 ਸਾਲ ਹੋਰ ਕੱਢ ਜਾਣਾ ਇਹਨੇ।
ਅੱਛਾ ਬਈ, ਕਹਿੰਦੇ ਬਰੀਕ ਆਟਾ ਪੀਸਣ ਵੇਲੇ ਹੋਰ ਹੁੰਦਾ ਹੈ, ਉਹ ਕਿਵੇਂ ਬਰੀਕ ਪੀਹਣਾ ਹੋਵੇ ਦਾਣਾ ਜਾਂ ਕੀ ਸਿਸਟਮ?
ਆਹ ਵੇਖੋ ਜੀ, ਇੱਥੋਂ ਦੇਸੀ ਜੁਗਾੜ ਆ ਵੀ, ਇੱਥੋਂ ਫੜ ਕੇ ਅਸੀਂ ਆਹ ਚੂੜੀ ਕੱਸ ਦੇਣੀ, ਢਿੱਲੀ ਕਰ ਦੇਣੀ ਆ, ਤੇ ਜਿਹੜਾ ਆਟਾ ਵਾ ਇਹ ਮੋਟਾ ਹੋ ਜਾਣਾ ਵਾ, ਤੇ ਇੱਥੋਂ ਬਰੀਕ ਕਰ ਦੇਣਾ ਵਾ। ਆਹ ਵੇਖੋ ਬਰੀਕ ਹੋ ਗਿਆ, ਉਹ ਤੋਂ ਦਾਣੇ ਘੱਟ ਡਿੱਗਣ ਡੈ ਪੈਂਦੇ ਆ।
ਅੱਛਾ, ਕੱਲਾ ਆਟਾ ਹੀ ਪੀਹਣੀਆਂ ਜਾਂ ਦਾਣਾ ਦੂਣਾ ਪਸ਼ੂਆਂ ਨੂੰ ਪਾਉਣਾ?
ਮੱਕੀ ਦਾ, ਬਾਜਰੇ ਦਾ ਆਟੇ ਸਾਰੇ ਅਨਾਜ ਪੀਂਦੀਆਂ ਵਾ, ਤੇ ਡੰਗਰਾਂ ਨੂੰ ਪਸ਼ੂਆਂ ਨੂੰ ਪਾਉਣ ਵਾਲਾ ਜਿਹੜਾ ਵਾਂਡਾ ਉਹ ਵਿਚਕਾਰਲੀ ਚੱਕੀ ਆ, ਉਹ ਚ ਪੀਹਦਾ ਜੀ।
ਜਿਹੜੀਆਂ ਮਾਡਰਨ ਚੱਕੀਆਂ ਬਾਈ, ਉਹਦੇ ਵਿੱਚ ਤਾਂ ਜਾਲੀਆਂ ਲੱਗੀਆਂ ਹੁੰਦੀਆਂ ਵੀ ਅੰਦਰੋਂ ਉਹ ਬਦਲ ਦਿੱਤੀ ਜਾਂਦੀ ਹੈ, ਇਹਦਾ ਕੀ ਫਿਰ ਪ੍ਰੋਸੈਸ ਆ ਵੀ ਦਾਣਾ ਕਿਵੇਂ ਪੀਠਾਂਗੇ?
ਇਹਦਾ ਜੀ ਵੇਖੋ, ਜਿੱਦਾਂ ਦੀ ਅਸੀਂ ਕਣਕ ਲਿਆਵਾਂਗੇ ਉਦਾਂ ਦਾ ਆਟਾ ਮਿਲੂਗਾ। ਇਹ ਚੋਂ ਸੂੜਾ ਨਹੀਂ ਕੱਢਿਆ ਜਾਂਦਾ, ਇਹ ਚੋਂ ਸੂਜੀ ਨਹੀਂ ਕੱਢੀ ਜਾਂਦੀ, ਸਿੱਧਾ ਤੇ ਡਾਇਰੈਕਟ ਜਿਹੜਾ ਆਟਾ ਵਾ ਇਹਦਾ ਪੀਸਦਾ ਵਾ ਜੀ।
ਅੱਛਾ, ਇਹਨੂੰ ਛਾਨਣ ਦੀ ਵੀ ਲੋੜ ਨਹੀਂ ਪੈਂਦੀ?
ਇਹਨੂੰ ਛਾਣਨ ਦੀ ਲੋੜ ਪੈਂਦੀ ਆ, ਪਰ ਇਹ ਆਟਾ ਜਿਹੜਾ ਸੂੜੇ ਵਾਲਾ ਹੁੰਦਾ ਵਾ, ਵਧੀਆ ਹੁੰਦਾ ਵਾ ਜੀ, ਇਹ ਸੂੜਾ ਹੁੰਦਾ ਵਾ ਇਹ, ਉਹਨੂੰ ਨਹੀਂ ਸਗੋਂ ਛਾਣਨ ਦੀ ਲੋੜ ਪੈਂਦੀ, ਇਹਨੂੰ ਪੈਂਦੀ ਆ।
ਅੱਛਾ, ਤੇ ਆਹ ਸਾਰੀਆਂ ਚੀਜ਼ਾਂ ਬਾਈ ਜੇ ਮੰਨ ਲਓ ਕੋਈ ਟੁੱਟ ਭੱਜ ਹੁੰਦੀ ਹੈ ਫਿਰ ਇਹ ਤਾਂ ਮਿਲਦੀਆਂ ਨਹੀਂ ਹੋਣੀਆਂ, ਤਾਂ ਪੁਰਾਤਨ ਹੈ।
ਨਹੀਂ, ਬਾਕੀ ਸਾਰੀਆਂ ਚੀਜ਼ਾਂ ਆਪਣੇ ਕੋਲੋਂ ਤਿਆਰ ਕਰ ਲਈਦੀਆਂ, ਉਦੋਂ ਬਾਅਦ ਆਪੇ ਕਰ ਲਈਦੀਆਂ ਤਿਆਰ, ਸਭ ਕੁਝ ਆਪੇ ਕਰ ਲਈਦਾ, ਸਿਰਫ ਪੱਥਰ ਨਹੀਂ ਮਿਲਦੇ, ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਆਪੇ ਤਿਆਰ ਕਰ ਦਈਦੀਆਂ।
ਅੱਛਾ,
ਪੱਥਰ ਨਹੀਂ, ਬਸ ਉਦੋਂ ਦੇ ਹੀ ਆ ਜਦੋਂ ਦੇ ਬਣ ਗਏ ਆ, ਉਹ ਬਾਅਦ 'ਚ ਹੁਣ ਨਹੀਂ ਮਿਲਦੇ।
ਆ ਇੱਧਰ ਵੀ ਬਾਈ ਵਿਖਾਇਓ ਪਾਣੀ ਦਾ, ਇੱਧਰ ਦੀ ਪਾਣੀ ਨਾ।
ਇਹ ਜੀ ਇੱਥੇ ਵੀ ਚੱਕੀ ਲੱਗਦੀ ਸੀ, ਖਾਲੀ ਥਾਂ ਵਾ ਇਹ। ਇੱਥੇ ਅਗਲੇ ਸਾਲ ਅਸੀਂ ਚੱਕੀ ਫਿੱਟ ਕਰਾਂਗੇ ਜਾਂ ਮਸ਼ੀਨ ਕਰਨੀ ਆ ਪੀਹਣ ਕਰਨ ਵਾਲੀ ਫਿੱਟ, ਉਹ ਸਾਲ ਕੁ ਲੱਗ ਜਾਣਾ ਅਜੇ ਉਹਦੀ ਜ਼ਿਆਦਾ।
ਇਹ ਵਾਧੂ ਪਾਣੀ ਜਿਹੜਾ ਗਾਂਹ ਟੱਪਦਾ ਰਹਿੰਦਾ।
ਹਾਂਜੀ, ਅਗਲੀ ਵਾਰੀ ਇਹਦੇ ਕੋਲ ਕੰਮ ਲਵਾਂਗੇ ਅਸੀਂ, ਐਰਕੀ ਤਾਂ ਨਹੀਂ ਲਿਆ ਜਾਣਾ।
ਅੱਛਾ,
ਇਹ ਵਾਧੂ ਪਾਣੀ ਕੱਢਣ ਨੂੰ ਅਜੇ ਰੱਖਿਆ ਵਾ ਜੀ।
ਥੱਲੇ ਬਾਈ ਕੋਈ ਪੱਖੇ ਲੱਗੇ ਹੋਏ ਆ ਇਹਨੂੰ ਘੁਮਾਉਣ ਵਾਸਤੇ ਕਿ ਕਿੱਦਾਂ, ਕੀ ਸਿਸਟਮ ਆ?
ਥੱਲੇ ਪੱਖੇ ਲੱਗੇ ਆ ਜਿਹੜੇ, ਉਹਨਾਂ ਦੇ ਉੱਤੇ ਪਾਣੀ ਡਿੱਗਦਾ ਵਾ ਤੇ ਚੱਕੀ ਘੁੰਮਦੀ ਆ, ਬੜੀ ਤੇਜ਼ ਸਪੀਡ ਨਾਲ ਪਾਣੀ ਜਿਹਦਾ ਵੱਜਦਾ ਵਾ ਉਹਨਾਂ ਨੂੰ।
ਅੱਛਾ, ਠੀਕ ਹੈ ਜੀ। ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੌਰਾਨ ਤੁਹਾਨੂੰ ਇਹ ਚੱਕੀ ਦਿਖਾਈ, ਪਾਣੀ ਵਾਲੀ ਚੱਕੀ, ਔਰ ਇਹ ਬਿਲਡਿੰਗ ਹੈ ਜਿਹੜੀ ਬਹੁਤ ਪੁਰਾਤਨ ਹੈ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ। ਤੇ ਇਧਰਲੇ ਪਾਸੇ ਜੇ ਤੁਸੀਂ ਕੈਮਰਾ ਘੁਮਾਉਂਦੇ ਹੋ ਤਾਂ ਵੇਖਿਓ ਪਿੱਛੇ ਇਹ ਗੋਦਾਮ ਬਣੇ ਹੋਏ ਆ। ਇੱਥੋਂ ਪੀਹ ਕੇ ਆਟਾ ਜਾਂ ਕੋਈ ਵੀ ਚੀਜ਼ ਇੱਥੇ ਜਦੋਂ ਪੀਠੀ ਜਾਂਦੀ ਸੀ, ਉਹਨੂੰ ਉੱਥੇ ਗੋਦਾਮਾਂ ਦੇ ਵਿੱਚ ਸੰਭਾਲ ਦੇ ਵਜੋਂ ਰੱਖਿਆ ਜਾਂਦਾ ਸੀ। ਇਹ ਸਾਰੀਆਂ ਇਮਾਰਤਾਂ ਪੁਰਾਣੀਆਂ ਨੇ। ਇਹ ਜਗ੍ਹਾ ਬੇਸ਼ੱਕ ਸਰਕਾਰੀ ਹੈ, ਪਰ ਇੱਥੇ ਅੱਜ ਵੀ ਕੰਮ ਹੈ ਉੱਦਾਂ ਹੀ ਚੱਲ ਰਿਹਾ ਹੈ। ਇਹ ਜਿਵੇਂ ਦੱਸਿਆ ਇਹ ਬਾਪੂ ਜੀ ਤੇ ਇਹ ਵੀਰ ਹੈ ਜਿਹੜਾ ਕੰਮ ਕਰਦਾ ਇੱਥੇ।
ਤੇ ਬਹੁਤ ਹੀ ਨੈਚੁਰਲ ਤਰੀਕੇ ਦੇ ਨਾਲ, ਕੁਦਰਤੀ ਤਰੀਕੇ ਦੇ ਨਾਲ ਆਟਾ ਜਿਹੜਾ ਉਹ ਪੀਠਿਆ ਜਾਂਦਾ ਹੈ ਤੇ ਦੂਜੀਆਂ ਚੱਕੀਆਂ ਦੇ ਮੁਕਾਬਲੇ ਬੇਸ਼ੱਕ ਘੱਟ ਪੀਠਿਆ ਜਾਂਦਾ ਹੈ, ਪਰ ਇਹ ਸਿਹਤ ਲਈ ਬੜਾ ਚੰਗਾ ਹੈ, ਇਹਨਾਂ ਦਾ ਇਹ ਕਹਿਣਾ ਹੈ। ਸਾਰੀਆਂ ਚੀਜ਼ਾਂ ਪੁਰਾਤਨ ਨੇ, ਇਮਾਰਤ ਵੀ ਪੁਰਾਤਨ ਹੈ, ਚੱਕੀ ਵਾਲਾ ਪੱਥਰ ਵੀ ਪੁਰਾਤਨ ਹੈ ਔਰ ਬਾਕੀ ਚੀਜ਼ਾਂ ਜੋ ਲੋੜੀਂਦੀਆਂ ਹੁੰਦੀਆਂ ਜਾਂ ਰਿਪੇਅਰ ਕਰਨ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਇਹ ਆਪ ਕਰਦੇ ਨੇ।